ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਅਸੀਂ ਪਹੁੰਚੇ ਹਾਂ ਘੱਗੇ ਵਿੱਚ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ।
ਪ੍ਰਧਾਨ ਜੀ, ਪਹਿਲਾਂ ਦੇ ਦਿਓ ਬਿਆਨ, ਪਹਿਲਾਂ ਕਰ ਦਿਓ, ਬਾਅਦ ਚ ਲਾ ਦਾਂਗੇ।
ਜਾਲਾ ਮੋਰਚੇ ਚੋਂ ਸਾਡੇ ਕਿਸਾਨ ਗ੍ਰਿਫਤਾਰ ਕੀਤੇ, ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜਾਲਾ ਮੋਰਚੇ ਤੋਂ ਸਾਡੇ ਕਿਸਾਨ ਕੀਤੇ ਗ੍ਰਿਫਤਾਰ, ਰਿਹਾ ਰਿਹਾ ਕਰੋ, ਰਿਹਾ ਕਰੋ।
ਦੇਖਿਆ ਕਰੋ ਮਾੜਾ ਮੋਟਾ।
ਜ਼ਮੀਨਾਂ ਤੇ ਕਬਜ਼ੇ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਸਹੀ ਹੈ।
ਜਾਲਾ ਮੋਰਚੇ ਚੋਂ ਕੀਤੇ ਸਾਡੇ ਕਿਸਾਨ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜਾਲਾ ਮੋਰਚੇ ਚੋਂ ਕੀਤੇ ਕਿਸਾਨ ਸਾਡੇ ਗ੍ਰਿਫਤਾਰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਦਲਾਅ ਲੈ ਕੇ, ਵੋਟਾਂ ਲੈ ਕੇ ਆਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਆ ਇੱਥੇ ਜੇ ਕਰ
ਜਾਲਾ ਮੋਰਚੇ 'ਚ ਸਾਡੇ ਕਿਸਾਨ ਕੀਤੇ
ਉੱਥੇ ਹੋ ਸਾਹਮਣੇ ਤਾਂ ਫੋਟੋ ਹੋ ਗਈ।
ਜੇਲ੍ਹਾਂ ਵਿੱਚ ਕੀਤੇ ਕਿਸਾਨ ਗ੍ਰਿਫਤਾਰ ਰਿਹਾ ਕਰੋ, ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦੇ ਕਿਸਾਨ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਉਧਰਲੀ ਸਾਈਡ।
ਮੋਦੀ ਮਰ ਗਿਆ, ਮੁਰਦਾਬਾਦ।
ਨੂੰ ਬਿਲਕੁਲ ਖਤਮ ਕਰਨਾ ਚਾਹੁੰਦਾ ਹੈ।
ਹੂੰ
ਜਿਹੜਾ ਕਿ ਜਾਲਾਂ ਦੇ ਵਿੱਚ ਸਾਡਾ ਮੋਰਚਾ ਚੱਲ ਰਿਹਾ ਸੀ, ਉੱਥੇ ਧੱਕੇ ਨਾਲ ਇਹਨਾਂ ਨੇ ਜੋ ਜ਼ੁਲਮ ਕੀਤਾ ਹੈ, ਪ੍ਰਸ਼ਾਸਨ ਨੇ, ਪੁਲਿਸ ਨੇ ਨਾਲ ਰਲ ਕੇ।
ਹੂੰ ਹੂੰ
ਉੱਥੇ ਸਾਡੇ ਬੰਦੇ ਬਹੁਤ ਘੱਟ ਸੀ ਤੇ ਇਹਨਾਂ ਦਾ ਦੌਰ ਚੱਲ ਗਿਆ, ਪਰ ਇਹਨਾਂ ਨੂੰ ਸਾਡਾ ਜਿਹੜਾ ਲੀਡਰਸ਼ਿਪ ਹੈ, ਅੱਜ ਕੋਈ ਨਾ ਕੋਈ ਫੈਸਲਾ ਕਰੂ ਤੇ ਉਹਦੇ ਅਸੀਂ ਉਲਟ ਇਹਨਾਂ ਨੂੰ ਪਤਾ ਲੱਗ ਜੂ ਸਰਕਾਰ ਨੂੰ ਕਿ ਅਸੀਂ ਕਿਹੜੇ ਕਿਸਾਨਾਂ ਨਾਲ ਹੱਥ ਪਾਇਆ।
ਹੂੰ ਹੂੰ ਹੂੰ
ਇਹਨਾਂ ਦੇ ਨਾਲ ਦੋ ਦੋ ਹੱਥ ਕਰਕੇ ਸਰਕਾਰ ਨੂੰ ਦੱਸਾਂਗੇ ਕਿ ਇਹੋ ਜਿਹਾ ਜ਼ੁਲਮ ਕਿਸਾਨਾਂ ਨਾਲ ਐਂ ਕਰੀ ਜਾਂਦਾ।
ਕਿੰਨੇ ਕੁ ਬੰਦਿਆਂ ਨਾਲ ਉਹਨਾਂ ਨੇ ਇਸ ਟਾਈਮ ਜ਼ੁਲਮ ਕੀਤਾ ਹੈ ਜੀ?
ਸਾਡੇ ਜੀ ਉੱਥੇ ਅਸੀਂ ਵੈਸੇ ਗਏ ਨਹੀਂ, ਗੱਡੀਆਂ ਬੱਸਾਂ 'ਚ ਨੇ ਬੰਦੇ ਸਾਡੇ
ਗ੍ਰਿਫਤਾਰ ਕੀਤੇ ਨੇ।
ਹੂੰ ਹੂੰ
ਗ੍ਰਿਫਤਾਰ ਕਰ ਲਏ ਇਹਨਾਂ ਨੇ। ਗ੍ਰਿਫਤਾਰ ਕਰਕੇ ਪਹਿਲਾਂ ਤਾਂ ਉਹਨਾਂ ਨੂੰ ਤਿੰਨ ਘੰਟੇ ਘੁਮਾਈ ਫਿਰੀ ਗਏ, ਜਦੋਂ ਕਿ ਨੱਬੇ ਨੱਬੇ ਸਾਲ ਦੀਆਂ ਸਾਡੀਆਂ ਮਾਵਾਂ ਬਜ਼ੁਰਗ ਉਹਦੇ ਵਿੱਚ ਬੈਠੇ ਨੇ, ਕਿਸੇ ਨੇ ਬਾਥਰੂਮ ਕਰਨਾ, ਕਿਸੇ ਨੇ ਪਾਣੀ ਪੀਣਾ।
ਅੱਛਾ। ਹੂੰ ਹੂੰ
ਤਿੰਨ ਘੰਟੇ ਇਹਨਾਂ ਨੂੰ ਬਹੁਤ ਜਲੀਲ ਕੀਤਾ ਗਿਆ। ਉਹ ਤੋਂ ਬਾਅਦ ਹੁਣ ਪਤਾ ਲੱਗਾ ਕਿ ਡਕਾਲੇ ਜਾ ਕੇ ਕਿਸੇ ਥਾਣੇ ਦੇ ਵਿੱਚ
ਇਹ
ਹੂੰ
ਉਹਨਾਂ ਨੂੰ ਅਰੈਸਟ ਕੀਤਾ ਗਿਆ, ਉਹਨਾਂ ਨੂੰ ਲਾਇਆ ਗਿਆ ਤੇ ਉੱਥੇ ਜਾ ਕੇ ਉਹਨਾਂ ਨੂੰ ਬੰਦ ਕੀਤਾ ਹੋਇਆ ਹੈਗਾ। ਅਸੀਂ
ਇਹ ਕਦੋਂ ਦੀ ਗੱਲ ਹੈ ਜੀ?
ਅੱਜ ਦੀ ਸਵੇਰ ਦੀ, ਚਾਰ ਵਜੇ ਦੀ।
ਇਹ ਅੱਜ ਦੀ ਗੱਲ ਹੈ ਜੀ, ਸਵੇਰ ਦੀ।
ਅੱਜ ਸਵੇਰ ਦੀ ਗੱਲ ਹੈ, ਠੀਕ ਹੈ ਜੀ।
ਹਾਂ ਜੀ, ਹਾਂ, ਇਹ ਨੇ ਜੀ। ਵੈਸੇ ਗੱਲ ਕਰਕੇ ਅਸੀਂ ਜਿਹੜਾ ਅੱਜ ਉਹਦਾ ਪੂਤਲਾ ਫੂਕਿਆ, ਅਸੀਂ ਭਗਵੰਤ ਮਾਨ ਸਰਕਾਰ ਨੂੰ ਇਹ
ਹੂੰ
ਰੋਡ ਨਿਕਲਿਆ ਰੋਡ।
ਚੇਤਾਵਨੀ ਵੀ ਦੇ ਰਹੇ ਹਾਂ ਵੀ ਜਿਹੜਾ ਅੱਜ ਤੈਨੂੰ ਬਦਲਾਅ ਕਰਕੇ ਤੇਰੀ ਸਰਕਾਰ ਆ ਗਈ, ਗਾਹਾਂ ਤੇਰੇ ਨੱਬੇ ਕੀ ਸਾਨੂੰ ਨੱਬੇ ਨੱਬੇ ਵੋਟਾਂ ਵੀ ਨਹੀਂ ਮਿਲਣੀਆਂ ਸਾਨੂੰ ਤੁਹਾਡੇ ਉਮੀਦਵਾਰਾਂ ਨੂੰ।
ਹੂੰ ਹੂੰ ਹੂੰ
ਹਾਂਜੀ, ਇਹ
ਨਹੀਂ, ਕੱਲ ਉਹਦਾ ਬਿਆਨ ਆਇਆ ਹਜੇ ਭਗਵੰਤ ਮਾਨ ਦਾ ਪਰਸੋਂ, ਤਾਂ ਕਹਿੰਦਾ ਵੀ ਕਿਸੇ ਦੇ ਧੱਕੇ ਧੱਕਾ ਨਹੀਂ ਕਿਸੇ ਨਾਲ ਕੀਤਾ ਜਾਊਗਾ।
ਉਹ ਕਿਸਾਨਾਂ ਦੇ ਹੱਕ 'ਚ ਨਾਲੇ ਉਹ ਇਹ ਗੱਲਾਂ ਕਰਦਾ।
ਆ ਇਹ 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 ਕੀ ਹੋ ਰਿਹਾ ਜੀ?
ਇਹ ਦੋ ਇਹ ਦੋ ਦੋ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ ਫਿਰ।
ਇੱਕ ਪਾਸੇ ਕਹਿੰਦਾ ਵਾ ਅਸੀਂ ਧੱਕਾ ਨਹੀਂ ਕਰਦੇ, ਇੱਕ ਪਾਸੇ ਧੱਕੇ ਨਾਲ ਸਾਡੀਆਂ ਨੱਬੇ ਨੱਬੇ ਸਾਲ ਦੀਆਂ ਬਜ਼ੁਰਗ ਔਰਤਾਂ ਨੂੰ ਧੱਕੇ ਦੇ ਦੇ ਕੇ ਉਸ ਮੋਰਚੇ ਦੇ ਵਿੱਚੋਂ ਖਦੇੜਿਆ ਗਿਆ, ਧੱਕੇ ਦਿੱਤੇ ਗਏ ਨੇ, ਧੱਕੇ ਨਾਲ ਬੱਸਾਂ ਭਰ ਲਈਆਂ ਤੇ ਅਜੇ ਧੱਕਾ ਨਹੀਂ, ਐਦੋਂ ਉੱਤੋਂ ਦੀ ਕੀ ਧੱਕਾ ਹੋਊਗਾ?
ਕਿਉਂਕਿ ਹਾਂ, ਸੀਐਮ ਮਾਨ ਜੀ ਇਹ ਵੀ ਕਹਿੰਦੇ ਨੇ, ਮੈਂ ਤਾਂ ਖੁਦ ਇੱਕ ਕਿਸਾਨ ਦਾ ਪੁੱਤ ਹਾਂ ਤੇ ਮੈਂ ਕਿਸਾਨਾਂ ਨਾਲ ਕਿਵੇਂ ਵਿਤਕਰਾ ਕਰ ਸਕਦਾ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜੀ ਅਸੀਂ ਉਹ ਕਿਸਾਨ ਦਾ ਪੁੱਤ ਹੀ ਨਹੀਂ ਹੈਗਾ।
ਹੂੰ
ਉਹ ਪਤਾ ਨਹੀਂ ਕਿਹਦਾ ਕਿਹਦਾ ਨਾ, ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਪਰ ਉਹਦੀ ਮਾਂ ਨੂੰ ਪਤਾ ਹੋਣਾ ਵੀ ਕਿਹਦਾ। ਵੈਸੇ ਉਹ ਕਿਸਾਨ ਦਾ ਤਾਂ ਹੈ ਹੀ ਨਹੀਂ।
ਠੀਕ ਹੈ ਜੀ।
ਹਾਂ, ਤੇ ਬਾਕੀ ਜੇ ਉਹ ਇਹੋ ਜਿਹਾ ਮਰਦ ਹੁੰਦਾ, ਜੱਟ ਦਾ ਪੁੱਤ ਹੁੰਦਾ, ਮੁਟਿਆਰ ਜਵਾਨ ਧੀ ਪੁੱਤਰ ਟੱਬਰ ਨੂੰ ਛੱਡ ਕੇ ਤੇ ਹੋਰ ਵਿਆਹ ਕਰਾਉਂਦਾ ਫਿਰਦਾ, ਹੋਰ ਹਿੱਕਾਂ ਨਾਲ ਲਾਉਂਦਾ ਫਿਰਦਾ ਜਵਾਕਾਂ ਨੂੰ, ਉਹ ਜਵਾਕਾਂ ਦਾ ਕੌਣ ਹੈ ਜ਼ਿੰਮੇਵਾਰ?
ਹੂੰ
ਕੀ ਅਸੀਂ ਇਸ ਪੁੱਛ ਸਕਦੇ ਹਾਂ ਭਗਵੰਤ ਮਾਨ ਨੂੰ ਕਿ ਉਹ ਲੜਕੀ ਨੇ ਕੀ ਮਾੜਾ ਕਰਤਾ ਤੇ ਉਹ ਬੱਚਿਆਂ ਨੇ ਕੀ ਮਾੜਾ ਕਰਤਾ? ਅਸੀਂ ਉਹ ਤੋਂ ਜਵਾਬ ਮੰਗਦੇ, ਸਾਨੂੰ ਸਵਾਲ ਦਾ ਸਾਡੇ ਦਾ ਜਵਾਬ ਦੇਵੇ। ਆਓ ਜੀ।
ਹਾਂਜੀ, ਤੁਸੀਂ ਕੀ ਨਾਂ ਜੀ ਆਪਣਾ?
ਹਾਂਜੀ, ਮੈਂ ਹਰਦੇਵ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਮੈਂਬਰ ਜ਼ਿਲ੍ਹਾ ਕਮੇਟੀ। ਜਿਵੇਂ ਕਿ ਅੱਜ ਤੁਸੀਂ ਸਾਰਿਆਂ ਨੇ ਰਲ ਕੇ ਭਾਰਤੀ ਕਿਸਾਨ ਯੂਨੀਅਨ ਵੱਲੋਂ ਭਗਵੰਤ ਮਾਨ ਦਾ ਸੀਐਮ ਦਾ ਆਪਣਾ ਪੁ- ਪੁਤਲਾ ਫੂਕਿਆ ਹੈ।
ਹੂੰ
ਇਹਦੇ ਨਾਲ ਸਾਡਾ ਜਿਹੜਾ ਰੋਸ ਹੈ ਕਾਫੀ ਚਿਰ ਤੋਂ ਹੈ, ਕਿਉਂਕਿ ਕਿਸਾਨਾਂ ਦਾ ਪੁੱਤ ਦੱਸਣ ਵਾਲਾ ਸੀਐਮ ਅੱਜ ਕਿਸਾਨ ਵਿਰੋਧੀ ਕਿਸਾਨਾਂ ਨਾਲ ਗਿਣ ਗਿਣ ਬਦਲੇ ਲੈਣ ਦੀਆਂ ਗੱਲਾਂ ਕਰਦਾ ਹੈ।
ਹੂੰ
ਜਿਵੇਂ ਇਹਨਾਂ ਨੇ ਖਨੌਰੀ ਦਾ ਮੋਰਚਾ ਪਿੱਛੇ ਉਠਾਇਆ, ਧੱਕੇ ਕੀਤੇ ਨੇ, ਉਸੇ ਤਰੀ ਪਿੰਡ ਜੌਲੀਆਂ ਦੇ ਵਿੱਚ ਕਿਸਾਨ ਨਾਲ ਹੋਏ ਇੱਕ ਧੱਕੇ ਦੇ ਖਿਲਾਫ ਭਾਰਤੀ ਕਿਸਾਨ ਯੂਨੀਅਨ ਹੈ ਜਿਹੜੀ ਉਸ ਕਿਸਾਨ ਦੀ ਮਦਦ ਦੇ ਉੱਤੇ ਆਈ ਸੀ। ਅੱਜ ਤੋਂ ਤਿੰਨ ਸਾਲ ਪਹਿਲਾਂ ਭੂ ਮਾਫੀਆ ਵੱਲੋਂ ਉਹਦੀ ਤਕਰੀਬਨ ਚਾਰ ਕਿੱਲਿਆਂ ਦੀ ਜ਼ਮੀਨ ਹੈ ਜਿਹੜੀ ਉਹ ਖੋਹੀ ਗਈ ਸੀ। ਉਸ ਕਿਸਾਨ ਨੂੰ ਜਲੀਲ ਕਰਕੇ, ਸ਼ਰਾਬ ਪਿਲਾ ਕੇ, ਕੁੱਟ ਕੇ, ਮਾਰ ਕੇ, ਜ਼ਬਰਦਸਤੀ ਉਹ ਤੋਂ ਸਾਈਨ ਕਰਾਏ ਗਏ ਸੀ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਆਪਦਾ ਫਰਜ਼ ਸਮਝਦੀ ਹੋਈ ਉਸ ਜ਼ਮੀਨ ਨੂੰ ਬਚਾਉਣ ਦੇ ਲਈ ਉੱਥੇ ਮੋਰਚਾ ਲਾ ਕੇ ਬੈਠੀ ਹੋਈ ਸੀ। ਪਰ ਅੱਜ ਕੱਲ੍ਹ ਪਰਸੋਂ ਉੱਥੇ ਦੇ ਗੁੰਡਿਆਂ ਨੇ ਸਰਕਾਰ ਨਾਲ ਰਲ ਕੇ, ਭਗਵੰਤ ਮਾਨ ਦੇ ਗੁੰਡਿਆਂ ਨੇ ਤੇ ਉਹਨਾਂ ਗੁੰਡਿਆਂ ਨੇ ਰਲ ਕੇ ਉਸ ਜ਼ਮੀਨ ਨੂੰ ਦੁਬਾਰਾ ਉੱਥੇ ਆ ਕੇ ਛੇੜਨ ਦੀ ਕੋਸ਼ਿਸ਼ ਕੀਤੀ ਹੈ, ਵਾਹਣ ਦੀ ਕੋਸ਼ਿਸ਼ ਕੀਤੀ ਹੈ ਅਤੇ ਉੱਥੇ ਬੈਠੇ ਸਾਡੇ B K U Ugrahan ਦੇ ਕਾਰਕੁਨਾਂ ਦੇ ਨਾਲ ਧੱਕੇਸ਼ਾਹੀ ਕਰੀ ਹੈ, ਹੱਥੋਂ ਪਾਈ ਵੀ ਕੀਤੀ ਹੈ। ਇਸ ਰੋਸ ਵਜੋਂ ਅਸੀਂ ਭਾਰਤੀ ਕਿਸਾਨ ਯੂਨੀਅਨ ਕਿਸਾਨਾਂ ਦੀ ਜਿਹੜੀ ਜ਼ਮੀਨਾਂ ਦੀ ਰਾਖੀ ਹੈ ਉਹ ਕਰਨ ਦੇ ਲਈ ਵਚਨਬੱਧ ਹਾਂ। ਅਸੀਂ ਇਸ ਮੋਰਚੇ ਨੂੰ ਇਸ ਤਰ੍ਹਾਂ ਹੀ ਚੱਲਦਾ ਰੱਖਾਂਗੇ, ਭਾਵੇਂ ਕਿ ਸਰਕਾਰ ਹੈ ਜਿਹੜੀ ਜਿੰਨਾ ਮਰਜ਼ੀ ਜ਼ਬਰਦਸਤੀ ਕਰੇ, ਗ੍ਰਿਫਤਾਰੀਆਂ ਕਰੇ, ਅਸੀਂ ਤਿਆਰ ਹਾਂ, ਪਰ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਅਸੀਂ ਉਸ ਨੂੰ ਬਚਾਉਣ ਦੇ ਵਾਸਤੇ ਹਰ ਕੁਰਬਾਨੀ ਦੇਣ ਦੇ ਲਈ ਤਿਆਰ ਹਾਂ। ਅਸੀਂ ਸ਼ਾਇਦ ਉਸ ਜ਼ਮੀਨ ਦੇ ਉੱਤੇ ਦੁਬਾਰਾ ਕਰਨ ਦੇ ਲਈ ਆਪਣਾ ਪ੍ਰੋਗਰਾਮ ਲੈ ਕੇ ਉੱਪਰ ਹੀ ਸਾਡੇ ਆਪਣਾ ਸੂਬਾ ਕਮੇਟੀ ਵੱਲੋਂ ਪੂਰਾ ਇੰਤਜ਼ਾਰ ਹੈ ਸਾਨੂੰ, ਜਦੋਂ ਉਸ ਦਾ ਆਰਡਰ ਆਊਗਾ ਤਾਂ ਅਸੀਂ ਉਸ ਜ਼ਮੀਨ ਨੂੰ ਦੁਬਾਰਾ ਜਾ ਕੇ ਕਬਜ਼ਾ ਕਰਾਂਗੇ ਔਰ ਉਹਨਾਂ ਨੂੰ ਨੱਥ ਪਾਵਾਂਗੇ।
ਹਾਂਜੀ, ਸਾਡਾ ਰੋਸ ਇਹ ਹੈ ਜੀ, ਸਾਡਾ ਜਿਹੜਾ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਉਜਾੜਨ ਦਾ ਜਿਹੜਾ ਇਹਨਾਂ ਨੇ ਪ੍ਰੋਗਰਾਮ ਮਿੱਥਿਆ ਸਰਕਾਰ ਨੇ, ਤਰੇਹਠ ਹਜ਼ਾਰ ਕਿੱਲਾ ਜਿਹੜਾ ਪੰਜਾਬ ਦੇ ਵਿੱਚੋਂ ਅਕਵਾਇਰ ਕੀਤਾ ਜਾ ਰਿਹਾ ਹੈ। ਵੱਡਾ ਮੋਰਚਾ ਸਾਡਾ ਹੋਇਆ ਹੈ, ਉਗਰਾਹਾਂ ਜਥੇਬੰਦੀ ਦੇ ਬਹੁਤ ਮੋਰਚੇ ਲੱਗੇ ਹੋਏ ਨੇ ਪਿੰਡਾਂ ਦੇ ਵਿੱਚ, ਸੜਕਾਂ ਦੇ ਉੱਤੇ। ਜਿਹੜਾ ਤਰੇਹਠ ਹਜ਼ਾਰ ਕਿੱਲਾ ਦੱਸਦੇ ਨੇ ਕਿ ਉਹ ਲੋਕਾਂ ਨੂੰ ਉਜਾੜ ਕੇ ਤੇ ਲੋਕਾਂ ਨੂੰ ਪੰਜਾਬ ਦੇ ਵਿੱਚੋਂ ਖੰਗਲ ਕਰਕੇ, ਬਿਲਕੁਲ ਰੋਟੀ ਤੋਂ ਵੀ ਪਰੇ ਕਰਕੇ ਲੋਕਾਂ ਨੂੰ ਤਰੇਹਠ ਹਜ਼ਾਰ ਕਿੱਲਾ ਕਿਵੇਂ ਪੂਰੇ, ਉਹਦੇ ਨਾਲ ਕੌਣ, ਕਿੰਨੇ ਮਜ਼ਦੂਰ ਮਰਦੇ ਨੇ, ਕਿੰਨੇ ਕੰਬਾਈਨਾਂ ਵਾਲੇ ਮਰਦੇ ਨੇ, ਕਿੰਨੇ ਝੋਨਾ ਲਾਉਣ ਵਾਲੇ ਮਰਦੇ ਨੇ, ਕਿੰਨੇ ਜ਼ਿਮੀਂਦਾਰ ਮਰਦੇ ਨੇ ਉਹਦੇ ਨਾਲ। ਤਰੇਹਠ ਹਜ਼ਾਰ ਕਿੱਲਾ ਥੋੜ੍ਹਾ ਕਿਤੇ ਜੀ ਪੰਜਾਬ ਦੇ ਵਿੱਚੋਂ ਐਕਵਾਇਰ ਕਰਨਾ। ਔਰ ਬਿਆਨ ਉਹ ਹੋਰ ਦਿੰਦੇ ਨੇ ਵੀ ਅਸੀਂ ਪੁੱਛ ਕੇ ਜ਼ਮੀਨ ਲਵਾਂਗੇ ਕਿਸਾਨਾਂ ਕੋਲੋਂ, ਜਿਹੜਾ ਕੋਈ ਦੇਗਾ ਉਹਦੇ, ਪਰ ਦੂਜੇ ਦਿਨ ਹੀ ਬਿਆਨ ਦਿੰਦੇ ਨੇ ਕਿ ਅਸੀਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਸੁਨੇਹੇ ਲਾਤੇ ਵੀ ਤੁਸੀਂ ਮਤੇ ਪਾ ਕੇ ਦਿਓ ਸਾਨੂੰ, ਵੀ ਉਹ ਜਿਹੜੀਆਂ ਜ਼ਮੀਨਾਂ ਨੇ ਅਸੀਂ ਐਕਵਾਇਰ ਕਰੀਏ ਤਾਂ ਉਹਨੂੰ ਮਤੇ ਪਾ ਕੇ ਦਿਓ। ਪਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹ ਝੂਠ ਮਾਰਦਾ ਭਗਵੰਤ, ਉਹਨਾਂ ਨੇ ਕਿਸੇ ਨੇ ਮਤਾ ਨਹੀਂ ਪਾਇਆ ਕਿਸੇ ਪੰਚਾਇਤ ਨੇ ਵੀ ਅਸੀਂ ਤੁਹਾਨੂੰ ਜ਼ਮੀਨਾਂ ਦੇਵਾਂਗੇ। ਇਸ ਕਰਕੇ ਸਾਡੀ ਉਗਰਾਹਾਂ ਜਥੇਬੰਦੀ ਪੂਰੀ ਸਾਰੇ ਪੰਜਾਬ ਦੇ ਵਿੱਚ, ਦੂਜੀਆਂ ਜਿਹੜੀਆਂ ਜਥੇਬੰਦੀਆਂ ਨੇ ਪੰਜਾਬ ਦੇ, ਉਹਨਾਂ ਦਾ ਵੀ ਸਹਿਯੋਗ ਮਿਲਿਆ ਸਾਨੂੰ, ਸ਼੍ਰੋਮਣੀ ਅਕਾਲੀ ਦਲ ਦਾ ਵੀ, ਕਾਂਗਰਸ ਦਾ ਵੀ, ਬੀਜੇਪੀ ਦਾ ਵੀ, ਵੀ ਜਿਹੜੀਆਂ ਜ਼ਮੀਨਾਂ ਨੇ ਅਸੀਂ ਤਰੇਹਠ ਹਜ਼ਾਰ ਕਿੱਲਾ ਅਸੀਂ ਮਰਦੇ ਦਮ ਤੱਕ ਅਸੀਂ ਉਹ ਜ਼ਮੀਨਾਂ ਜਿੱਥੋਂ ਤੱਕ ਸਾਡਾ ਜ਼ੋਰ ਲੱਗੀ, ਅਸੀਂ ਭਗਵੰਤ ਮਾਨ ਨੂੰ ਖੋਹਣ ਨਹੀਂ ਦੇਵਾਂਗੇ, ਕਿਸਾਨਾਂ ਨੂੰ ਉਜਾੜਨ ਨਹੀਂ ਦੇਵਾਂਗੇ, ਸਾਡੇ ਭਾਵੇਂ ਸਿਰ ਲੱਗ ਜਾਣ। ਕਿਉਂ ਜ਼ਮੀਨ ਸਿਰ ਮੰਗਦੀ ਹੈ, ਜ਼ਮੀਨ ਤਾਂ ਬਚਦੀ ਜੇ ਸਿਰ ਲੱਗਦੇ ਨੇ। ਉੱਥੇ ਭਾਵੇਂ ਸਾਡੇ ਸਿਰ ਲੱਗ ਜਾਣ, ਕਿਸਾਨਾਂ ਦੇ ਲੱਗੇ ਨੇ ਪਹਿਲਾਂ ਜੀ, ਸਾਡੇ ਸਿਰ ਪਹਿਲਾਂ ਵੀ ਲੱਗੇ ਨੇ, ਬਾਹਾਂ ਵੀ ਟੁੱਟੀਆਂ ਨੇ, ਲੱਤਾਂ ਵੀ ਟੁੱਟੀਆਂ, ਡਾਂਗਾਂ ਵੀ ਖਾਧੀਆਂ ਪੁਲਿਸ ਦੀਆਂ ਸੀ। ਪਰ ਇਸ ਟਾਈਮ ਜਿਹੜਾ ਇਹ ਪੰਜਾਬ ਪੁਲਿਸ ਸਟੇਟ ਬਣਿਆ ਹੋਇਆ, ਜਿਹੜੇ ਤਿੰਨ ਪਹਿਲਾਂ ਨੇ ਕਾਨੂੰਨ ਲਿਆਂਦੇ ਸਨ ਆਪਣਾ ਫੌਜਦਾਰੀ ਕਾਨੂੰਨ, ਉਹ ਰੱਦ ਨੇ ਇਹਨਾਂ ਨੇ ਕੀਤੇ ਸੀ, ਬੜੇ ਮੋਰਚੇ ਲਾਏ। ਪੁ- ਪੁਲਿਸ ਪਿੰਡਾਂ ਚੋਂ ਚੁੱਕ ਕੇ ਬੱਚਿਆਂ ਦੇ ਚੁੱਕ ਕੇ ਕਾਊਂਟਰ ਕਰ ਰਹੀ ਹੈ ਇਸ ਟਾਈਮ ਪਿੰਡਾਂ 'ਚੋਂ। ਜਿਹੜਾ ਉਹ ਪਹਿਲਾਂ ਬੇਅੰਤ ਸਿੰਘ ਵਾਲਾ ਕੰਮ ਸੀ ਨਾ, ਉਹ ਚੱਲ ਰਿਹਾ, ਚੁਰਾਸੀ ਵਾਲਾ ਕੰਮ ਚੱਲ ਰਿਹਾ ਪੰਜਾਬ ਦੇ ਵਿੱਚ। ਕੋਈ ਸਰਕਾਰ ਨਾਮ ਦੀ ਚੀਜ਼ ਹੀ ਨਹੀਂ ਪੰਜਾਬ ਦੇ ਵਿੱਚ। ਧੱਕਾਸ਼ਾਹੀ, ਮੁੰਡਿਆਂ ਨੂੰ ਚੁੱਕ ਚੁੱਕ ਕੇ ਪਿੰਡਾਂ 'ਚੋਂ ਗਰੀਬਾਂ ਦੇ ਮੁੰਡਿਆਂ ਨੂੰ ਜੰਗਲ 'ਚ ਜਾ ਕੇ ਕਾਊਂਟਰ ਕਰਦੇ ਨੇ, ਕਹਿੰਦੇ ਅੱਗੋਂ ਬੰਦੇ ਬੈਠੇ ਨੇ, ਉਹਨਾਂ ਨੇ ਮਾਰਤਾ। ਸਰੋਰ ਸਾਹਿਬ, ਕਿਸਾਨੀ ਨਾਲ, ਕੱਲੀ ਕਿਸਾਨੀ ਨਾਲ ਨਹੀਂ ਜੀ, ਹਰ ਇੱਕ ਵਰਗ ਨਾਲ ਧੱਕਾ ਹੋ ਰਿਹਾ ਹੈ, ਵਪਾਰੀਆਂ ਨਾਲ, ਸਭ ਨਾਲ।
ਕਿ ਜ ਕਿ ਜਦੋਂ ਤੱਕ ਆਪਣੇ ਕਿਸਾਨਾਂ ਨੂੰ ਜਾਂ ਕੋਈ ਹੱਕ ਨਹੀਂ ਮਿਲਦਾ, ਆਪਾਂ ਕਹਿੰਦੇ ਇਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਕਿ ਉਦੋਂ ਤੱਕ ਤੁਹਾਡਾ ਰੋਸ ਪ੍ਰਦਰਸ਼ਨ ਜਾਰੀ ਰਹੇਗਾ?
ਹਾਂਜੀ ਹਾਂ, ਸਾਡੇ ਮੋਰਚੇ 'ਚ ਅਸੀਂ ਉਹਨਾਂ ਕਿਸਾਨਾਂ ਦੇ ਹੁਣ ਸਵੇਰੇ ਅਸੀਂ ਉੱਥੇ ਤਿਆਰੀ, ਸਾਡੀ ਸੂਬਾ ਦੀ ਤਿਆਰੀ ਕਰੇਗੀ, ਜਿੱਥੇ ਵੀ ਉਹ ਗ੍ਰਿਫਤਾਰ ਹੈ ਉੱਥੇ ਜਾ ਕੇ ਥਾਣੇ ਕੇ ਮੋਰਚਾ ਲਾਵਾਂਗੇ, ਕਿਸਾਨਾਂ ਨੂੰ ਰਿਹਾਅ ਕਰਕੇ ਲਿਆਵਾਂਗੇ ਅਸੀਂ।
ਹੂੰ ਹੂੰ
ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ- ਸਾਡੀ ਜਥੇਬੰਦੀ ਕਿੱਥੇ ਵੀ ਕਿਸੇ ਨਾਲ ਵੀ ਧੱਕਾ ਹੁੰਦਾ ਵੀ ਉੱਥੇ ਜਾ ਕੇ ਸਾਡੀ ਪਹਿਲਾਂ ਜਿਹੜੇ ਲੋਕਾਂ ਦੇ ਮੁੰਡੇ ਬਾਹਰ ਜਾਂਦੇ ਨੇ, ਉਹਨਾਂ ਇਹਨਾਂ ਨੇ ਪੈਸੇ ਖਾਧੇ ਨੇ ਲੋਕਾਂ ਨੇ, ਬਿਲਡਰਾਂ ਨੇ, ਉਹਨਾਂ ਤੋਂ ਵੀ ਅਸੀਂ ਪੈਸੇ ਵਾਪਸ ਬਹੁਤ ਕਰਾਏ ਨੇ। ਉਗਰਾਹਾਂ ਜਥੇਬੰਦੀ ਇੱਕ ਪੰਜਾਬ ਦੇ ਵਿੱਚ ਜਿਹੜੀ ਗਰੀਬਾਂ ਦੇ ਨਾਲ ਖੜਦੀ ਏ ਔਰ ਜਿਹੜੀ ਕਿਸਾਨਾਂ ਦੀ ਜ਼ਮੀਨ ਉਹ ਖੋਹਣ ਨਹੀਂ ਦੇਗੀ ਜਥੇਬੰਦੀ, ਹੋਰ ਜਥਿਆਂ ਦਾ ਵੀ ਸਾਨੂੰ ਸਾਥ ਮਿਲੇਗਾ।
ਠੀਕ ਹੈ,
ਤਾਂ ਇਹ ਜਥੇਬੰਦੀ ਜਿਹੜੀ ਆ ਪੰਜਾਬ ਦੇ ਵਿੱਚ ਪੂਰੇ ਤਿਆਰੀ ਤੇ ਵਾ ਸਾਡੀ ਜਥੇਬੰਦੀ।
ਠੀਕ ਹੈ।